Daaku ਵੀਰ ਲਵਪ੍ਰੀਤ ਸਿੰਘ ਜੀ ਦੀ ਵਿਆਹ ਤੋਂ ਬਾਅਦ ਇੱਕ ਵੀਡੀਓ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਹ ਦੋਨੇ ਜੀ ਕੰਗਣਾ ਖੇਡ ਰਹੇ ਨੇ, ਜਿੱਥੇ ਕਿ ਉਹਨਾਂ ਨੂੰ ਚਾਹਣ ਵਾਲੇ ਵੀ ਵੀਡੀਓ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਏ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਡਾਕੂ ਵੀਰ ਲਵਪ੍ਰੀਤ ਸਿੰਘ ਜੀ ਬੀਤੇ ਹੀ ਦਿਨੀ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੇ ਨੇ। ਉਹਨਾਂ ਦਾ ਵਿਆਹ ਹੋ ਚੁੱਕਿਆ ਹੈ। ਉਹਨਾਂ ਦੀ ਵਾਈਫ ਦਾ ਨੇਮ ਸਰਬ ਕੌਰ ਹੈ। ਉਹ ਦੋਸਤੋ, ਕੰਗਣਾ ਖੇਡਦੇ ਹੋਏ ਕਿੰਨੇ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਡਾਕੂ ਵੀਰ ਜੀ ਨੇ ਜਿਸ ਗੁਰੂ ਘਰ 'ਚ ਲਾਵਾਂ ਲਈਆਂ ਨੇ, ਉਸ ਸਥਾਨ ਦੀ ਸਾਡੇ ਨਾਲ ਵੀਡੀਓ ਸਾਂਝੀ ਕੀਤੀ। ਦੋਸਤੋ, ਜੇਕਰ ਤੁਸੀਂ ਵੀ ਹਾਲੇ ਤੱਕ ਇਸ ਕਪਲ ਜੋੜੇ ਨੂੰ ਉਹਨਾਂ ਦੇ ਵਿਆਹ ਦੀਆਂ ਵਧਾਈਆਂ ਨਹੀਂ ਦਿੱਤੀਆਂ, ਤਾਂ ਜਲਦ ਤੋਂ ਜਲਦ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਜ਼ਰੂਰ ਦਿਓ। ਉੱਥੇ ਹੀ ਹਲਦੀ ਸਰਮਣੀ ਦੀ ਵੀਡੀਓ ਨਿਕਲ ਕੇ ਸਾਹਮਣੇ, ਜਿੱਥੇ ਕਿ ਉਹਨਾਂ ਦੇ ਯਾਰ ਦੋਸਤ ਉਹਨਾਂ ਦੇ ਨਾਲ ਮਸਤੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਲਦੀ ਲਗਾਉਂਦੇ ਰਸਮ ਵੇਲੇ ਉਹਨਾਂ ਦੇ ਉੱਪਰ ਸਾਰੀ ਪਾਣੀ ਦੀ ਬਾਲਟੀ ਡੋਲ ਦਿੱਤੀ ਜਾਂਦੀ ਹੈ, ਸੋ ਇਹ ਇੰਜੋਏ ਵੀ ਜ਼ਰੂਰੀ ਹੁੰਦਾ ਹੈ। ਅਤੇ ਆਪਣੇ ਘਰ ਦੇ ਗੇਟ ਮੂਹਰੇ ਪਟਾਕੇ ਵੀ ਚਲਾਏ। ਡਾਕੂ ਵੀਰ ਬਰਾਤ ਵਾਲੀ ਗੱਡੀ ਆਪਣੀ ਸ਼ਿੰਗਾਰੀ ਹੋਈ ਸੀ, ਜੋ ਕਿ ਸ਼ਾਮ ਨੂੰ ਗੱਡੀ ਨੂੰ ਖੁਦ ਆਪ ਚਲਾ ਕੇ ਲੈ ਕੇ ਆਏ ਘਰ ਤੱਕ। ਉਹ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਾਈ ਨੂੰ।
ਉੱਤੇ ਮਕਾਨਾਂ ਦਾ ਮੇਲਾ, ਰਾਜਾ ਭਾਵੇਂ ਜੇਲ੍ਹ ਵਿੱਚ ਬੱਲੀਏ।